ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਕੀ ਹਾਲ ਆ ਭਰਾਵੋ? ਦੋਸਤੋ, ਕੱਲ੍ਹ ਆਪਾਂ ਨੂੰ ਮੌਕਾ ਮਿਲਿਆ ਸੀਗਾ ਖਾਲੀ ਗੱਟਿਆਂ ਦੀ ਸੇਵਾ ਕਰਨ ਦਾ, ਜੋ ਕਿ ਉਹਦੇ ਵਿੱਚ ਪਿੰਡ valtoha ਦੀ ਸੰਗਤ ਵੱਲੋਂ ਵਲਟੋਹੇ ਤੋਂ ਗੱਟੇ ਇਕੱਠੇ ਕੀਤੇ ਗਏ। ਫਿਰ ਧੱਲੇਕੇ ਦੀ, ਪਿੰਡ ਧੱਲੇਕੇ ਦੀ ਸੰਗਤ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਗੱਟਿਆਂ ਦਾ। ਫਿਰ ਸ਼ੂਸ਼ਕ ਪਿੰਡ ਦੀ ਸੰਗਤ ਨੇ ਵੀ, ਫਿਰ ਕੋਠੇ ਅੰਬਰਹਰ ਦੀ ਸੰਗਤ ਨੇ ਵੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਬਸਤੀਆਂ ਨੇ ਵੀ, ਬਹੁਤ ਹੀ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ। ਘੱਟੋ ਘੱਟ ਅਸੀਂ 1500-1600 ਤੋੜਾ ਖਾਲੀ ਜੋ ਕਿ ਦੇ ਕੇ ਆਏ ਹਾਂ ਬਾਰਡਰ ਉੱਥੇ ਦਰਿਆ 'ਤੇ ਬੰਨ੍ਹ, ਜਿੱਥੋਂ ਢਾਹ ਲਾਈ ਖੜ੍ਹਾ ਸੀ ਭੂਤੀ ਵਾਲੇ ਕੋਲੋਂ ਦਰਿਆ ਬੰਨ੍ਹ ਨੂੰ। ਤਾਂ ਇਸ ਕਰਕੇ ਵੀਰ ਅਸੀਂ ਕੱਲ੍ਹ 1500 ਗੱਟਾ ਖਾਲੀ ਇਕੱਠਾ ਕਰਕੇ ਇਹਨਾਂ ਪਿੰਡਾਂ 'ਚ ਦੇ ਸਹਿਯੋਗ ਨਾਲ ਅਤੇ ਦੇ ਕੇ ਆਏ ਹਾਂ। ਬਹੁਤ ਭਰਾ ਖੁਸ਼ ਹੋਏ। ਅਤੇ ਜਿੱਦਾਂ ਦੀ ਵੀ ਕੋਈ ਮਦਦ ਕਰਨੀ ਚਾਹੁੰਦਾ ਜਾਂ ਕਰਨ ਜੋਗਾ ਹੈਗਾ, ਉਹ ਬਾਈ ਸਿੱਧੀ ਜਾ ਕੇ ਉਹਨਾਂ ਦੀ ਮਦਦ ਕਰੋ। ਜਦੋਂ ਤੁਸੀਂ ਇੱਧਰ ਨੂੰ ਜਾਓਗੇ ਨਾ ਸੁਲਤਾਨਪੁਰ ਵਾਲੀ ਸਾਈਡ ਨੂੰ, ਤਾਂ ਚੱਕੀਆਂ ਤੋਂ ਪਿੱਛੋਂ ਰੁਕਣੇ ਵਾਲੇ ਨੂੰ ਪਿੰਡ ਨੂੰ, ਭੂਤੀ ਵਾਲਾ, ਰੁਕਣੇ ਵਾਲਾ, ਇਹਨਾਂ ਪਿੰਡਾਂ ਤੱਕ ਬਾਈ ਨਾ ਤਾਂ ਚਾਰਾ ਪਹੁੰਚ ਰਿਹਾ ਨਾ ਤੂੜੀ। ਵੀਰ ਮੇਰੇ, ਵੱਧ ਤੋਂ ਵੱਧ ਲੋਕ ਉੱਥੇ ਇਹੋ ਜਿਹਾ ਰਾਸ਼ਨ ਪਹੁੰਚਾਓ ਅਤੇ ਵੇਖ ਕੇ ਲੋੜਵੰਦ ਨੂੰ ਦਿਓ ਬਾਈ। ਉੱਥੇ ਹੁੱਲੜਬਾਜ਼ ਵੀ ਬੜੇ ਫਿਰਦੇ ਆ। ਸੋ ਇੰਨਾ ਕੁਝ ਕਹਿੰਦੇ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।